ਸੈਸ਼ਨ ਦੇ ਵਿੱਚ ਤੁਸੀਂ ਇਹ ਦੋਨੋਂ ਆਵਾਜ਼ ਚੁੱਕੋਗੇ, ਇੱਕ ਤਾਂ C S F ਵਾਲੀ ਤੇ?
Sir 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 hundred percent, ਕਿਉਂ ਨਹੀਂ ਚੁੱਕਾਂਗੇ ਅਸੀਂ? ਪੰਜਾਬ ਦੇ ਸਾਨੂੰ ਇਸ ਧਰਤੀ ਨੇ ਪੈਦਾ ਕੀਤਾ। ਇਹ ਜਿਹੜਾ ਵਿਤਕਰਾ ਹੈਗਾ, ਡਿਸਕ੍ਰਿਮੀਨੇਸ਼ਨ ਹੈਗਾ, ਤੁਸੀਂ ਦੇਖਿਆ ਹੋਣਾ ਜਦੋਂ ਪਹਿਲਾ ਬਜਟ ਆਇਆ ਸੀ ਇਸ ਵਾਰੀ government of India the, all budget to or money to those people, those governments ਜਿਹੜੀਆਂ ਉਹਨਾਂ ਨਾਲ ਅਲਾਈਅੰਸ ਪਾਰਟਨਰਸ ਹੈ, ਬੀ it Bihar, be it Andhra, ਉਹਨਾਂ ਨੂੰ ਸਭ ਕੁਝ ਦੇਣ ਦੀ ਗੁਜ਼ਾਰਿਸ਼ ਕੀਤੀ, ਕਿਉਂਕਿ ਕੇਵਲ ਪੱਚੀ ਮੈਂਬਰ ਆਫ ਪਾਰਲੀਮੈਂਟ ਦਾ ਫਰਕ ਹੈਗਾ। ਜੇ ਉਹ ਪੱਚੀ ਮੈਂਬਰ ਆਫ ਪਾਰਲੀਮੈਂਟ ਇੱਧਰ ਉੱਧਰ ਹੋ ਜਾਣ ਤਾਂ ਮੋਦੀ ਸਾਹਿਬ ਦੀ ਸਰਕਾਰ ਗਿਰ ਸਕਦੀ ਹੈ। ਐਂਡ ਪੰਜਾਬ ਨੂੰ ਤਾਂ ਸਦੀਆਂ ਤੋਂ ਨਕਾਰਿਆ ਹੋਇਆ ਹੈ, ਸਦੀਆਂ ਤੋਂ ਨਕਾਰਿਆ ਹੋਇਆ ਹੈ, ਤੇ ਹੁਣ ਬੀਜੇਪੀ ਨੂੰ ਇਹ ਪਤਾ ਹੈ ਕਿ ਇੱਥੇ ਸਾਡੇ ਪੈਰ ਨਹੀਂ ਲੱਗਣੇ, ਜਿੰਨਾ ਇਹਨਾਂ ਨੂੰ ਤੋੜ ਸਕਦੇ ਓਨਾ ਇਹਨਾਂ ਨੂੰ ਤੋੜੋ। ਇਸੇ ਕਰਕੇ ਸਾਡਾ ਆਰਡੀਐਫ ਰੋਕ ਲੈਂਦੇ ਹੈ, ਇਸੇ ਕਰਕੇ ਸਾਡੀਆਂ ਹੈਲਥ ਸਕੀਮਸ ਰੋਕ ਲੈਂਦੇ, ਇਸੇ ਕਰਕੇ ਗਿਆਰਾਂ ਸਾਲਾਂ ਚ you tell me ਕਿਹੜਾ ਸਾਨੂੰ ਪ੍ਰੋਜੈਕਟ ਪੰਜਾਬ ਨੂੰ ਦਿੱਤਾ? media ਤੁਸੀਂ ਗਿਣਾ ਦਿਓ ਕਿ ਆਹ ਪ੍ਰੋਜੈਕਟ ਜਿਹੜਾ ਵੱਡਾ ਤੁਹਾਨੂੰ ਸਰਕਾਰ ਨੂੰ ਕੇਂਦਰ ਸਰਕਾਰ ਨੇ ਦਿੱਤਾ ਹੈ। ਔਰ ਇਹ ਜਿਹੜੀਆਂ ਸੜਕਾਂ ਰੋਕਣ ਦਾ ਕੰਮ ਹੈ, ਸੌ ਪਰਸੈਂਟ ਜਦੋਂ ਇੱਥੇ ਇਨਫਰਾਸਟ੍ਰਕਚਰ ਕ੍ਰੀਏਟ ਹੋਏਗਾ ਤਾਂ ਡਿਵੈਲਪਮੈਂਟ ਹੋਏਗੀ, ਸੰਸਾਧਨ, ਰੋਜ਼ਗਾਰ ਵਧੇਗਾ। ਜੇ ਉਹੀ ਨਹੀਂ ਹੋਏਗਾ, ਸਾਢੇ ਅੱਠ ਅੱਠ ਸੌ ਕਰੋੜ ਰੁਪਇਆ ਸਾਡੀ ਸੜਕ ਦਾ ਰੋਕ ਲਓਗੇ ਤੁਸੀਂ। ਮੈਂ ਇਹਦੀ ਨਿੰਦਾ ਕਰਦਾ ਹਾਂ ਔਰ ਇਹਨਾਂ ਬਾਰੇ, ਸੀਐਸਐਫ ਬਾਰੇ ਔਰ ਇਹ ਜਿਹੜੀ ਸਾਡਾ ਪ੍ਰੋਜੈਕਟ ਨੈਸ਼ਨਲ ਹਾਈਵੇ ਦਾ ਪ੍ਰਧਾਨ ਮੰਤਰੀ ਵਾਲਾ ਰੋਕਿਆ ਗਿਆ ਪੈਸਾ, ਇਹਦੇ ਤੇ ਵੀ ਅਸੀਂ ਆਉਣ ਵਾਲੀ ਪਾਰਲੀਮੈਂਟ ਦੇ ਵਿੱਚ ਮੁਜ਼ਾਹਰਾ ਵੀ ਕਰਾਂਗੇ ਔਰ ਇਹਦੇ ਤੇ ਗੱਲ ਵੀ ਕਰਾਂਗੇ। This is very bad, this is a totally discrimination. ਇਹ ਪੰਜਾਬ ਦੇ ਨਾਲ ਪੱਖਪਾਤ ਕਿਉਂ ਹੋ ਰਿਹਾ ਹੈ, ਇਹ ਭਾਜਪਾ ਦੇ ਲੋਕ ਦੱਸਣ ਤੇ ਭਾਜਪਾ ਦੇ ਪ੍ਰਧਾਨ ਤੇ ਭਾਜਪਾ ਦੇ ਪ੍ਰਧਾਨ ਮੰਤਰੀ ਦੱਸਣ।
ਚਾਹੁੰਦੇ ਇਸ ਦੇ ਉੱਪਰ ਇੱਕ ਆਲ ਪਾਰਟੀ ਮੀਟਿੰਗ ਹੋਣੀ ਚਾਹੀਦੀ ਹੈ, ਕਿਉਂਕਿ ਕਾਫੀ ਗੰਭੀਰ ਮਸਲੇ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਸਾਹਮਣੇ ਆ ਰਹੇ ਨੇ ਔਰ ਲਗਾਤਾਰ ਕੇਂਦਰ ਦਾ ਵਿਤਕਰਾ ਪੰਜਾਬ ਨਾਲ ਜਾਰੀ।
ਕੀ ਨਹੀਂ? ਫॉर ਵਾਟ ਦਿਸ? ਇਹ ਤਾਂ ਆਲ ਪਾਰਟੀ ਮੀਟਿੰਗਸ ਦੇ ਵਿੱਚ ਬੀਜੇਪੀ ਕਹੇਗੀ ਆਓ ਸਾਡੇ ਨਾਲ ਚੱਲੋ। ਇੱਕ ਵਾਰੀ ਹੋਈ ਸੀ ਤੇ ਬੀਜੇਪੀ ਦੇ ਪ੍ਰਧਾਨ ਨੇ ਕਿਹਾ ਕਿ ਚਲੋ I will let's go to Prime Minister of India, ਤੇ ਉਹ ਵਿੱਚ ਹੀ ਗੱਲ ਰਹੇਗੀ, let's go to Prime Minister of India. Prime Minister of India ਕੋਲੇ ਜਾ ਕੇ ਮਿੰਨਤ ਕਰਨ ਦੀ ਲੋੜ ਹੈ? You tell me. Punjab ਇੱਕ ਹਿੰਦੁਸਤਾਨ ਦਾ ਸੂਬਾ ਨਹੀਂ ਹੈ ਕਿ ਪੰਜਾਬ ਆਪਣਾ ਯੋਗਦਾਨ ਨਹੀਂ ਪਾਉਂਦਾ? ਪੰਜਾਬ ਨੇ ਤਾਂ ਛੋਟਾ ਸੂਬਾ ਹੁੰਦਿਆਂ ਵੱਡੇ ਯੋਗਦਾਨ ਪਾਏ ਹੈ। ਆਲ ਪਾਰਟੀ ਮੀਟਿੰਗ ਬੁਲਾਓ, ਫਿਰ ਉੱਥੇ ਪ੍ਰਧਾਨ ਮੰਤਰੀ ਜੀ ਕੋਲੇ ਹੱਥ ਜੋੜ ਕੇ ਭੀਖ ਮੰਗੋ। ਅਸੀਂ ਭਿਖਾਰੀ ਤਾਂ ਨਹੀਂ ਆ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਗਿਆਰਾਂ ਸਾਲ ਮਨਮੋਹਨ ਸਿੰਘ ਜੀ ਨੇ ਬੜਾ ਕੁਝ ਦਿੱਤਾ, ਇੰਦਰ ਕੁਮਾਰ ਗੁਜਰਾਲ ਸੀਗੇ ਉਸ ਵੇਲੇ ਪੰਜਾਬ ਨੂੰ ਬੜਾ ਕੁਝ ਮਿਲਿਆ, ਜਦੋਂ ਜਦੋਂ ਐਚ ਡੀ ਦੇਵਗੌੜਾ ਸੀਗੇ ਉਦੋਂ ਮਿਲਿਆ, ਲੇਕਿਨ ਹੁਣ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਗਿਆਰਾਂ ਸਾਲਾਂ ਤੋਂ ਸਾਨੂੰ ਕੁਝ ਨਹੀਂ ਮਿਲਿਆ।